ਲਓ ਵੀ ਸੱਜਣੋ, ਪਹੁੰਚ ਗਏ ਆਪਾਂ ਮੋਗਾ ਟਰੈਕਟਰ ਮੰਡੀ ਤੇ ਦੱਸਦੇ ਤੁਹਾਨੂੰ ਕੀ ਕੀ ਰੇਟ ਨੇ ਟਰੈਕਟਰਾਂ ਦੇ। ਸਵਰਾਜ ਖੜਾ 744 ਟਰੈਕਟਰ, ਇੱਕ ਮਾਡਲ ਆ, 2,15,000 ਰੁਪਏ ਡਿਮਾਂਡ ਆ। ਕੰਡੀਸ਼ਨ ਦਾ ਤੁਸੀਂ ਚੈੱਕ ਕਰ ਸਕਦੇ। ਟਾਇਰਾਂ ਦੀ ਗੱਲ ਕਰੀਏ, ਪਿਛਲੇ ਟਾਇਰ ਅੱਧੇ ਆ ਜੀ, ਅਗਲੇ ਵੀ ਅੱਧੇ ਕੁ ਆ। ਬਾਕੀ ਦੇਖ ਸਕਦੇ ਹੋ ਤੁਸੀਂ, ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਆ ਜੀ। ਤੇ ਅੱਗੇ ਖੜਾ ਫਾਰਮ ਟਰੈਕ 60 ਟਰੈਕਟਰ, ਇਹ ਵੀ ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਗੱਲ ਕਰੀਏ, ਪਿਛਲੇ 60 ਤੋਂ 65 ਪੈਸੇ ਟਾਇਰ ਆ ਜੀ, ਅਗਲੇ ਵੀ ਇੰਨੇ ਕੁ ਆ। ਬਾਕੀ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। 8 ਮਾਡਲ, 2,55,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹਾਲਤ ਦੇ ਵਿੱਚ ਹੈ ਜੀ। ਇੱਧਰ ਸਵਰਾਜ ਖੜਾ 735 FE, ਇਹ ਵੀ ਚੈੱਕ ਕਰ ਸਕਦੇ ਹੋ ਟਰੈਕਟਰ। ਇਹਦੇ ਟਾਇਰ ਅੱਧੇ ਆ ਜੀ, ਅਗਲੇ ਤੇ ਪਿਛਲੇ। ਬਾਕੀ ਰੰਗ ਪੇਂਟ ਦਾ ਸਾਰਾ ਓਰੀਜਨਲ, 98 ਮਾਡਲ, 1,40,000 ਰੁਪਏ ਡਿਮਾਂਡ ਆ। ਇੱਧਰ ਸਵਰਾਜ ਖੜਾ ਜੀ 855 FE, ਇਹ ਵੀ ਕੰਡੀਸ਼ਨ ਦਾ ਤੁਸੀਂ ਚੈੱਕ ਕਰ ਸਕਦੇ ਹੋ ਤੇ ਰੰਗ ਪੇਂਟ ਦਾ ਓਰੀਜਨਲ ਆ। 12 ਮਾਡਲ, 3,80,000 ਰੁਪਏ ਡਿਮਾਂਡ ਆ ਜੀ। ਪੰਜਾਬ ਨੰਬਰ ਟਰੈਕਟਰ ਦੀ, ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ ਇਹ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਅੱਗੇ ਖੜਾ ਜੀ ਮੈਸੀ 2002 ਮਾਡਲ, 1,95,000 ਰੁਪਏ ਡਿਮਾਂਡ ਆ। ਤੇ ਦੇਖ ਸਕਦੇ ਹੋ, ਓਰੀਜਨਲ ਟਰੈਕਟਰ ਜੀ ਸਾਰਾ, ਦੇਖ ਸਕਦੇ ਹੋ A to Z। ਤੇ ਇੱਧਰ ਖੜਾ ਜੀ ਸੋਨਾਲੀਕਾ DS 35, Sonalika 3 model, 1,58,000 ਰੁਪਏ ਡਿਮਾਂਡ ਆ। ਦੇਖ ਸਕਦੇ ਹੋ ਤੁਸੀਂ, ਟਾਇਰਾਂ ਟੂਰਾਂ ਦੇ ਦੇਖ ਸਕਦੇ, ਚੈੱਕ ਕਰ ਸਕਦੇ ਹੋ, ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ। ਇੱਧਰ ਖੜਾ ਜੀ ਸਵਰਾਜ 744 FE, ਇਹ ਵੀ ਟਰੈਕਟਰ ਦੇ ਦੇਖ ਸਕਦੇ, ਪਿਛਲੇ ਟਾਇਰਾਂ ਤੇ ਵੇਟ ਵੂਟ ਲਾਏ ਆ। 6 ਮਾਡਲ ਦਾ, 2 ਲੱਖ ਰੁਪਏ ਡਿਮਾਂਡ ਆ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ। ਅੱਗੇ ਫਾਰਮ ਟਰੈਕ ਖੜਾ ਜੀ 60, ਫਾਰਮ ਟਰੈਕ 60 ਦੇਖ ਸਕਦੇ ਹੋ ਤੁਸੀਂ। ਕਨੋਪੀ ਕਨੂਪੀ ਲੱਗੀ ਹੈ ਜੀ, ਸਿਸਟਮ ਵਗੈਰਾ ਲੱਗਿਆ। ਟਾਇਰਾਂ ਦੀ ਗੱਲ ਕਰੀਏ, 70 ਤੋਂ 75 ਪੈਸੇ ਟਾਇਰ ਆ ਜੀ। ਤੇ ਬਾਕੀ ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ ਇਹ। ਇਹ ਹੈਗਾ ਜੀ 8 ਮਾਡਲ, 2,65,000 ਰੁਪਏ ਡਿਮਾਂਡ ਆ। ਟਰੈਕਟਰ ਤੁਸੀਂ ਦੇਖ ਸਕਦੇ, ਚੈੱਕ ਕਰ ਸਕਦੇ ਹੋ। ਅੱਗੇ ਖੜਾ ਜੀ ਸਵਰਾਜ 855 FE, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਇਹ ਵੀ ਬਿਲਕੁਲ ਸਾਫ਼ ਹਾਲਤ ਵਿੱਚ ਹੈ ਜੀ। ਟਾਇਰਾਂ ਦੀ ਗੱਲ ਕਰੀਏ, 70 ਤੋਂ 75 ਪੈਸੇ ਟਾਇਰ ਆ ਜੀ ਪਿਛਲੇ ਤੇ ਅਗਲੇ। ਤੇ ਬਾਕੀ ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ, ਸੁੱਕਾ ਟਰੈਕਟਰ ਪਿਆ ਜੀ। 2012 ਮਾਡਲ, 3,95,000 ਰੁਪਏ ਡਿਮਾਂਡ ਆ। ਤੇ ਕਿਸੇ ਪਾਸੋਂ ਕੋਈ ਲੀਕ ਸ਼ੀਕ ਨਹੀਂ, ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਆ ਜੀ ਇਹ। ਤੇ ਅੱਗੇ ਲੈ ਕੇ ਚੱਲਦੇ ਸੱਜਣੋ, ਫਾਰਮ ਟਰੈਕ 60 ਖੜਾ ਜੀ, ਕਨੋਪੀ ਕਨੂਪੀ ਲੱਗੇ ਦੇਖ ਸਕਦੇ, ਚੈੱਕ ਕਰ ਸਕਦੇ ਹੋ ਤੁਸੀਂ। ਟਾਇਰਾਂ ਦੀ ਗੱਲ ਕਰੀਏ, 60 ਤੋਂ 65 ਪੈਸੇ ਟਾਇਰ ਆ ਜੀ ਪਿਛਲੇ, ਅਗਲੇ ਵੀ ਇੰਨੇ ਕੁ ਆ। ਬਾਕੀ ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਬਈ, 12 ਮਾਡਲ, 3,85,000 ਰੁਪਏ ਡਿਮਾਂਡ ਆ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਹਾਲਤ ਵਿੱਚ ਆ। ਅੱਗੇ ਖੜਾ ਫਾਰਮ ਟਰੈਕ 60 ਜੀ, ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ। ਇਹ ਵੀ ਬਾਡੀ ਲਾਈਨ ਦਾ ਸੁੱਕਾ ਟਰੈਕਟਰ ਪਿਆ ਜੀ। ਟਾਇਰਾਂ ਦੀ ਗੱਲ ਕਰੀਏ, ਟਾਇਰ ਨਵੇਂ ਆ ਜੀ ਅਗਲੇ ਤੇ ਪਿਛਲੇ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, 10 ਮਾਡਲ ਹੈ, 3,15,000 ਰੁਪਏ ਡਿਮਾਂਡ ਆ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਛੱਡਣ ਵਾਲਾ ਟਰੈਕਟਰ ਨਹੀਂ ਇਹ ਵੀ। ਤੇ ਅੱਗੇ ਲੈ ਕੇ ਚੱਲਦੇ ਮਿੱਤਰੋ, ਫੋਰਡ ਖੜਾ 3600, ਇਹ ਵੀ ਟਰੈਕਟਰ ਬਹੁਤ ਚੰਗਾ ਪਿਆ, ਓਰੀਜਨਲ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਜੇ ਕਿਸੇ ਮੇਰੇ ਵੀਰ ਨੇ ਤਿਆਰ ਕਰਵਾਉਣਾ ਤਾਂ 95 ਮਾਡਲ, 1,22,000 ਰੁਪਏ ਡਿਮਾਂਡ ਆ। ਟਰੈਕਟਰ ਚੰਗਾ ਪਿਆ ਜੀ ਇਹ। ਤੇ ਅੱਗੇ ਖੜਾ ਸੋਨਾਲੀਕਾ ਇੰਟਰਨੈਸ਼ਨਲ DS 60, 2020 model, 5,90,000 ਰੁਪਏ ਡਿਮਾਂਡ ਆ। ਟਰੈਕਟਰ ਓਰੀਜਨਲ ਹੈ ਜੀ, ਇਹ ਦੇਖ ਸਕਦੇ, ਕਨੋਪੀ ਕਨੂਪੀ ਲੱਗੀ ਹੈ ਜੀ ਤੇ ਬਾਕੀ ਘੋੜਾ ਬੰਪਰ ਆ ਜੀ ਇਹ ਤੇ। ਅੱਗੇ ਸਵਰਾਜ ਖੜਾ 855 FE, model 16 ਜੀ ਇਹ, 5,20,000 ਰੁਪਏ ਡਿਮਾਂਡ ਆ। ਟਾਇਰਾਂ ਟੂਰਾਂ ਦਾ ਚੈੱਕ ਕਰ ਸਕਦੇ ਹੋ ਤੁਸੀਂ, 70 ਤੋਂ 75 ਪੈਸੇ ਟਾਇਰ ਆ ਜੀ ਅਗਲੇ ਤੇ ਪਿਛਲੇ। ਬਾਕੀ ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ ਇਹ ਤੇ ਰੰਗ ਪੇਂਟ ਦਾ ਓਰੀਜਨਲ ਟਰੈਕਟਰ ਹੈ ਜੀ ਇਹ, ਬਹੁਤ ਸੋਹਣੀ ਹਾਲਤ ਦੇ ਵਿੱਚ ਆ, ਦੇਖ ਸਕਦੇ ਹੋ ਤੁਸੀਂ। ਤੇ ਫਾਰਮ ਟਰੈਕ 60 ਖੜਾ ਜੀ ਇਹ, ਤਿੰਨ ਮਾਡਲ ਆ ਜੀ ਇਹ, 2,65,000 ਰੁਪਏ ਡਿਮਾਂਡ ਆ ਜੀ ਇਹਦੀ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਨਵੇਂ ਆ ਜੀ। ਬਾਕੀ ਰੰਗ ਪੇਂਟ ਦਾ, ਬਾਡੀ ਲਾਈਨ ਦਾ ਸਾਰਾ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਲੈ ਕੇ ਚੱਲਦੇ ਸੱਜਣੋ, ਅੱਗੇ ਵੀ ਖੜੇ ਟਰੈਕਟਰ, ਫਾਰਮ ਟਰੈਕ ਖੜਾ ਜੀ 45 ਟਰੈਕਟਰ, ਦੇਖ ਸਕਦੇ ਹੋ ਤੁਸੀਂ। ਇਹ ਵੀ ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਜੀ ਤੇ ਬਾਡੀ ਲਾਈਨ ਦਾ ਬਹੁਤ ਚੰਗਾ ਪਿਆ ਜੀ ਟਰੈਕਟਰ ਇਹ ਤੇ ਰੰਗ ਪੇਂਟ ਦਾ ਵੀ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਮਿੱਤਰੋ। ਤੇ ਇਹ 98 ਮਾਡਲ, 1,45,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇੱਧਰ ਜੌਨ ਡੀਅਰ ਖੜਾ 5405 ਟਰੈਕਟਰ, ਦੇਖ ਸਕਦੇ ਹੋ ਤੁਸੀਂ, ਘੋੜਾ ਬੰਪਰ ਲੱਗਿਆ ਜੀ ਤੇ ਕਨੋਪੀ ਕਨੂਪੀ ਲੱਗੇ। ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ 70 ਤੋਂ 75 ਪੈਸੇ ਟਾਇਰ ਆ ਅਗਲੇ ਤੇ ਪਿਛਲੇ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ ਓਰੀਜਨਲ ਆ ਜੀ। 21 ਮਾਡਲ ਆ ਜੀ, 8,10,000 ਰੁਪਏ ਡਿਮਾਂਡ ਆ ਟਰੈਕਟਰ ਦੀ। ਅੱਗੇ ਖੜਾ ਹੈ ਮਹਿੰਦਰਾ 575 XP X DI XP plus, ਇਹ ਹੈਗਾ ਜੀ 20 ਮਾਡਲ, 5,10,000 ਰੁਪਏ ਡਿਮਾਂਡ ਆ। ਅੱਗੇ ਖੜਾ ਜੌਨ ਡੀਅਰ 5310 ਜੌਨ ਡੀਅਰ, ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਇਹਦੇ ਟਾਇਰ ਹੈਗੇ 70 ਤੋਂ 75 ਪੈਸੇ ਅਗਲੇ ਤੇ ਪਿਛਲੇ। ਤੇ ਬਾਕੀ 6 ਮਾਡਲ ਦਾ 4,15,000 ਰੁਪਏ ਡਿਮਾਂਡ ਆ ਜੀ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਅੱਗੇ ਖੜਾ ਜੀ HMT 65 22, 65 22 tractor ਖੜਾ ਜੀ, ਦੇਖ ਸਕਦੇ ਹੋ ਤੁਸੀਂ। ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ, ਹਿੱਸੇ ਹਿੱਸੇ ਦਾ ਬਹੁਤ ਸੋਹਣਾ ਪਿਆ। 12 ਮਾਡਲ, 3,95,000 ਰੁਪਏ ਡਿਮਾਂਡ ਆ, ਦੇਖ ਸਕਦੇ ਹੋ, ਸੁੱਕਾ ਹੀ ਪਿਆ ਜੀ ਟਰੈਕਟਰ। ਤੇ ਅੱਗੇ ਖੜਾ ਜੀ ਨਿਊ ਹਾਲੈਂਡ 3630, 3630 ਖੜਾ ਜੀ ਨਿਊ ਹਾਲੈਂਡ ਤੇ ਬਾਡੀ ਲਾਈਨ ਦਾ ਚੈੱਕ ਕਰ ਸਕਦੇ ਹੋ ਮਿੱਤਰੋ। ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ ਇਹ। 11 ਮਾਡਲ ਦਾ 4,75,000 ਰੁਪਇਆ ਡਿਮਾਂਡ ਆ। ਟੌਪ ਮਾਡਲ ਟਰੈਕਟਰ ਆ ਜੀ ਇਹ, ਦੇਖ ਸਕਦੇ ਹੋ ਤੁਸੀਂ ਤੇ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ। ਇੱਧਰ ਜੌਨ ਡੀਅਰ ਖੜਾ ਜੀ 5104, 9 ਮਾਡਲ, 3,35,000 ਰੁਪਏ ਡਿਮਾਂਡ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਚੰਗੀ ਹਾਲਤ ਦੇ ਵਿੱਚ ਪਿਆ, ਸੋਹਣੀ ਹਾਲਤ ਦੇ ਵਿੱਚ ਬਈ, 70 ਤੋਂ 75 ਪੈਸੇ ਟਾਇਰ ਆ ਜੀ। ਬਾਡੀ ਲਾਈਨ ਦਾ ਬਹੁਤ ਸੋਹਣਾ ਜੀ ਤੇ ਰੰਗ ਪੇਂਟ ਦਾ ਓਰੀਜਨਲ। ਸਟੈਂਡਰਡ ਖੜਾ ਜੀ 335 DI, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ। ਇਹ 8 ਮਾਡਲ ਆ, 2,10,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ ਹੈ ਜੀ। ਇਹ ਵੀ ਚੰਗੀ ਸੋਹਣੀ ਹਾਲਤ ਦੇ ਵਿੱਚ ਪਿਆ ਜੀ ਟਰੈਕਟਰ। ਇੱਧਰ ਖੜੇ 14 ਮਾਡਲ, 2,65,000 ਰੁਪਏ ਡਿਮਾਂਡ ਆ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ ਇਹ ਵੀ। ਤੇ